ਆਪ ਦੀ ਮੌਜੂਦਾ ਵਿਧਾਇਕ ਪ੍ਰੋਫੈਸਰ ਬਲਜਿੰਦਰ ਕੌਰ ਬੁਰੀ ਤਰ੍ਹਾਂ ਫਸ ਗਏ ਨੇ। ਪ੍ਰੋਫੈਸਰ ਬਲਜਿੰਦਰ ਕੌਰ ਦੇ ਉੱਪਰ ਭਗਵੰਤ ਮਾਨ ਕਰੇਗਾ ਕਾਰਵਾਈ, ਜੋ ਕੇਸ ਦਰਜ ਹੋ ਗਿਆ ਹੈ ਪ੍ਰੋਫੈਸਰ ਬਲਜਿੰਦਰ ਕੌਰ ਤੇ ਉਸਦੇ ਪਰਿਵਾਰ ਦੇ ਉੱਪਰ ਗੰਭੀਰ ਇਲਜ਼ਾਮ ਲੱਗੇ ਨੇ। ਪ੍ਰੋਫੈਸਰ ਬਲਜਿੰਦਰ ਕੌਰ ਦੇ ਉੱਪਰ ਜੋ ਕੁੱਟਮਾਰ ਕੀਤੀ ਗਈ ਹੈ ਇੱਕ ਆਪਣੇ ਆਮ ਆਦਮੀ ਪਾਰਟੀ ਦੇ ਲੀਡਰ ਦੇ ਨਾਲ, ਉਸ ਦੀਆਂ ਲੱਤਾਂ ਤੋੜਵਾ ਦਿੱਤੀਆਂ ਪ੍ਰੋਫੈਸਰ ਬਲਜਿੰਦਰ ਕੌਰ ਦੇ ਗੁੰਡਿਆਂ ਨੇ, ਜੋ ਸ਼ਰੇਆਮ ਕੁੱਟਮਾਰ ਕੀਤੀ ਹੈ। ਇਹ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਸ ਵੀਡੀਓ ਦੇ ਪੂਰੇ ਪੰਜਾਬ ਵਿੱਚ ਤਰਥੱਲੀ ਮਚਾ ਕੇ ਰੱਖ ਦਿੱਤੀ ਹੈ। ਜੋ ਮਨੀਸ਼ ਸਿਸੋਦੀਆ ਦੇ ਉਹ ਬਿਆਨ ਸੱਚ ਸਾਬਤ ਹੋ ਗਏ ਨੇ, ਜੋ ਟ੍ਰੇਲਰ ਆਉਣੇ ਸ਼ੁਰੂ ਹੋ ਗਏ ਨੇ। ਉਹਨਾਂ ਐਮਐਲਏਆਂ ਦੇ ਵੱਲੋਂ ਗੁੰਡਾਗਰਦੀ ਦੇ ਰਾਹੀਂ ਆਮ ਲੋਕਾਂ ਨੂੰ ਡਰਾਉਣਾ, ਧਮਕਾਉਣਾ ਤੇ ਕੁੱਟਣਾ ਸ਼ੁਰੂ ਕਰ ਦਿੱਤਾ ਹੈ। ਤੁਸੀਂ ਜੁੜੇ ਹੋ Lok Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸਾਰਿਆਂ ਨੂੰ ਇੱਕੋ ਹੀ ਗੁਜ਼ਾਰਿਸ਼ ਹੈ, ਜਿਹੜੇ ਚੈਨਲ ਤੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ, ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਅਪਡੇਟ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਪ੍ਰੋਫੈਸਰ ਬਲਜਿੰਦਰ ਕੌਰ ਤਲਵੰਡੀ ਸਾਬੋ ਦੇ ਵਿਧਾਇਕ, ਜਿਨ੍ਹਾਂ ਨੇ ਹੁਣ ਉਹਨਾਂ ਦੇ ਉੱਪਰ ਗੰਭੀਰ ਇਲਜ਼ਾਮ ਲੱਗੇ ਨੇ, ਜੋ ਪਹਿਲਾਂ ਵੀ ਵਿਵਾਦਾਂ ਦੇ ਵਿੱਚ ਘਿਰੀ ਰਹੀ। ਜਿਹੜੇ ਵਿਅਕਤੀ ਨਾਲ ਕੁੱਟਮਾਰ ਕੀਤੀ ਗਈ, ਉਸੇ ਵਿਅਕਤੀ ਨੇ ਉਹਨਾਂ ਦੇ ਉੱਤੇ ਇਲਜ਼ਾਮ ਲਾਏ ਸੀ, ਆਮ ਆਦਮੀ ਪਾਰਟੀ ਦੇ ਕੋਲ ਸ਼ਿਕਾਇਤਾਂ ਭੇਜੀਆਂ ਸੀ, ਮੁੱਖ ਮੰਤਰੀ ਭਗਵੰਤ ਮਾਨ ਨੂੰ ਉਸੇ ਵਿਅਕਤੀ ਨੇ ਪੱਤਰ ਲਿਖੇ ਸੀ। ਜੋ ਬਲਵਿੰਦਰ ਕੌਰ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ, ਬਲਵਿੰਦਰ ਕੌਰ ਦੇ ਵੱਲੋਂ ਜੋ ਗੁੰਡਾ ਟੈਕਸ ਲਿਆ ਜਾਂਦਾ ਸੀ, ਇਸ ਦੇ ਬਾਰੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਉਸ ਸ਼ਖਸ ਨੇ ਜਾਣੂ ਕਰਵਾਇਆ ਸੀ। ਸੋ ਜਿਵੇਂ ਕੱਲ੍ਹ ਸਤਾਰਾਂ ਤੇ ਅਠਾਰਾਂ ਅਗਸਤ ਦੀ ਰਾਤ ਨੂੰ ਉਹ ਸ਼ਖਸ ਪਟਿਆਲਾ ਤੋਂ ਸੰਗਰੂਰ ਸੜਕ ਦੇ ਉੱਪਰ ਗੁਜ਼ਰ ਰਿਹਾ ਸੀ, ਚੰਨੋ ਟੋਲ ਪਲਾਜ਼ੇ ਦੇ ਕੋਲ ਤਿੰਨ ਗੱਡੀਆਂ ਦੇ ਵਿੱਚ ਗੁੰਡੇ ਜਾ ਕੇ ਉਸ ਨਾਲ ਕੁੱਟਮਾਰ ਕਰਦੇ ਨੇ, ਬੁਰੀ ਤਰ੍ਹਾਂ ਨਾਲ ਉਸ ਨੂੰ ਕੁੱਟ ਕੇ ਉਸ ਦੀਆਂ ਲੱਤਾਂ ਤੋੜ ਦਿੰਦੇ ਨੇ ਔਰ ਧਮਕੀਆਂ ਦਿੰਦੇ ਨੇ ਉਸ ਦੇ ਪਰਿਵਾਰ ਨੂੰ ਮਾਰਨ ਦੀਆਂ, ਜਿਸ ਨੂੰ ਲੈ ਕੇ ਉਸ ਸ਼ਖਸ ਨੇ ਜੋ ਉਹਨਾਂ ਨੂੰ ਰਜਿੰਦਰਾ ਹਸਪਤਾਲ ਵਿੱਚ ਐਡਮਿਟ ਕਰਵਾਇਆ ਗਿਆ ਔਰ ਉਸਨੇ ਆਪਣੀ ਇੱਕ ਵੀਡੀਓ ਜਿਹੜੀ ਇਹ ਸੋਸ਼ਲ ਮੀਡੀਆ ਦੇ ਉੱਪਰ ਭੇਜੀ ਹੈ, ਜਿਸ ਵੀਡੀਓ ਨੂੰ ਸੁਖਪਾਲ ਸਿੰਘ ਖਹਿਰਾ ਅਕਾਲੀ ਦਲ ਦੇ ਵੱਲੋਂ ਪ੍ਰਕਾਸ਼ਿਤ ਕੀਤਾ ਜਾ ਰਿਹਾ, ਜੋ ਵੀਡੀਓ ਨੇ ਤਰਥੱਲੀ ਮਚਾ ਦਿੱਤੀ ਹੈ ਪੂਰੇ ਪੰਜਾਬ ਵਿੱਚ ਕਿ ਜੋ ਮਨੀਸ਼ ਸਿਸੋਦੀਆ ਨੇ ਪੰਦਰਾਂ ਅਗਸਤ ਵਾਲੇ ਦਿਨ ਜੋ ਮਹਿਲਾ ਸ਼ਕਤੀ ਨੂੰ ਮਜ਼ਬੂਤ ਕਰਨ ਲਈ ਜੋ ਆਪਣਾ ਬਿਆਨ ਦਿੱਤਾ ਸੀ, ਤਾਮ ਝਾਮ ਡੰਡ ਵੰਡ, ਉਹ ਕਿਤੇ ਨਾ ਕਿਤੇ ਟ੍ਰੇਲਰ ਆਉਣੇ ਸ਼ੁਰੂ ਹੋ ਗਏ ਨੇ, ਜੋ ਇਸ ਨੂੰ ਆਮ ਆਦਮੀ ਪਾਰਟੀ ਮਨੀਸ਼ ਸਿਸੋਦੀਆ ਨਾਲ ਜੋੜਿਆ ਜਾ ਰਿਹਾ ਹੈ। ਸੋ ਬੁਰੀ ਤਰ੍ਹਾਂ ਕੁੱਟਮਾਰ ਹੋਈ ਉਸ ਸ਼ਖਸ ਦੀ, ਜੋ ਦਿਲਾਵਰ ਸਿੰਘ ਨਾਮ ਦਾ ਸ਼ਖਸ ਹੈ, ਆਮ ਆਦਮੀ ਪਾਰਟੀ ਦਾ ਪਹਿਲਾਂ ਉਹ ਵਰਕਰ ਸੀ, ਔਰ ਪ੍ਰੋਫੈਸਰ ਬਲਜਿੰਦਰ ਕੌਰ ਦੇ ਉੱਪਰ ਉਹਨਾਂ ਨੇ ਇਹ ਇਲਜ਼ਾਮ ਲਾਏ ਸੀ ਉਸ ਵਕਤ ਕਿ ਜੋ ਤਲਵੰਡੀ ਸਾਬੋ ਦੇ ਵਿੱਚ ਰਿਫਾਈਨਰੀ ਪਲਾਂਟ ਹੈ, ਜੋ ਉਸ ਰਿਫਾਈਨਰੀ ਪਲਾਂਟ ਦੇ ਵਿੱਚੋਂ ਗੈਸ ਟੈਂਕਾਂ ਦੇ ਵਿੱਚੋਂ ਗੈਸ ਚੋਰੀ ਹੁੰਦੀ ਹੈ, ਜਿਹੜੀ ਰਾਖ ਹੈ ਉਹ ਵੇਚੀ ਜਾਂਦੀ ਹੈ, ਤੇਲ ਚੋਰੀ ਹੁੰਦਾ ਹੈ, ਜੋ ਪ੍ਰੋਫੈਸਰ ਬਲਜਿੰਦਰ ਕੌਰ ਦੇ ਉੱਪਰ ਇਲਜ਼ਾਮ ਲਾ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਾਣੂ ਕਰਵਾਇਆ ਸੀ, ਜਿਸ ਕਰਕੇ ਪ੍ਰੋਫੈਸਰ ਬਲਜਿੰਦਰ ਕੌਰ ਦਾ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਹੋਣਾ ਵੀ ਰੁਕ ਗਿਆ, ਕਿਉਂਕਿ ਜਦੋਂ ਪ੍ਰੋਫੈਸਰ ਬਲਜਿੰਦਰ ਕੌਰ ਦੂਸਰੀ ਵਾਰੀ ਵਿਧਾਇਕ ਬਣੇ ਨੇ, ਪੂਰੀ ਲੋਕਾਂ ਨੂੰ ਆਸ ਸੀ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਪੜ੍ਹੀ ਲਿਖੀ ਇਹ ਔਰਤ ਬਲਜਿੰਦਰ ਕੌਰ, ਜਿਸ ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਕੀਤਾ ਜਾਵੇਗਾ। ਪਰ ਜਦੋਂ ਇਹ ਇਲਜ਼ਾਮ ਲੱਗ ਗਏ, ਉਸ ਤੋਂ ਬਾਅਦ ਉਹਨਾਂ ਨੂੰ ਮੰਤਰੀ ਮੰਡਲ ਵਿੱਚ ਨਹੀਂ ਲਿਆ ਗਿਆ। ਭਾਵੇਂ ਉਹਨਾਂ ਨੂੰ ਚੀਫ ਵਿਪ ਜ਼ਰੂਰ ਬਣਾਇਆ ਗਿਆ ਸੀ, ਪਰ ਪ੍ਰੋਫੈਸਰ ਬਲਜਿੰਦਰ ਕੌਰ ਦੇ ਉੱਪਰ ਜਿਹੜੇ ਹੁਣ ਇਲਜ਼ਾਮ ਲੱਗੇ ਨੇ, ਇਸ ਨਾਲ ਪਾਰਟੀ ਦੇ ਵਿੱਚ ਜੋ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਪਾਰਟੀ ਦੇ ਵਿੱਚ ਜੋ ਮਨੀਸ਼ ਸਿਸੋਦੀਆ ਨੇ ਬਿਆਨ ਦਿੱਤਾ, ਉਹ ਉਸਦਾ ਟ੍ਰੇਲਰ ਆ ਗਿਆ ਹੈ। ਗੁੰਡਾਗਰਦੀ ਤੇ ਉਤਰ ਆਏ ਨੇ ਆਪ ਦੇ ਵਿਧਾਇਕ, ਜਿਨ੍ਹਾਂ ਨੇ ਜੋ ਪੰਜਾਬ ਵਿੱਚ ਆਵਾਜ਼ ਨੂੰ ਚੱਕਦਾ ਉਸ ਨੂੰ ਦਬਾਇਆ ਜਾਂਦਾ, ਉਸ ਦੇ ਉੱਪਰ ਜੋ ਕੁੱਟਮਾਰ ਕੀਤੀ ਜਾਂਦੀ। ਆਓ ਪਹਿਲਾਂ ਤੁਹਾਨੂੰ ਉਸ ਸ਼ਖਸ ਦੀ ਉਹ ਆਡੀਓ ਸੁਣਾਉਂਦੇ ਹਾਂ। ਅਸੀਂ ਵੀਡੀਓ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਬਹੁਤ ਬੁਰੀ ਤਰ੍ਹਾਂ ਉਸ ਨਾਲ ਕੁੱਟਮਾਰ ਹੋਈ ਹੈ। ਸੋ ਸੋਸ਼ਲ ਮੀਡੀਆ ਦੇ ਉੱਪਰ ਇਹ ਵੀਡੀਓ ਚੱਲ ਰਹੀ ਹੈ, ਜੋ ਤੁਹਾਨੂੰ ਅਸੀਂ ਉਸ ਦੀ ਆਡੀਓ ਸੁਣਾਉਂਦੇ ਹਾਂ।
ਕੌਰ, ਹਲਕਾ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਉਹਦਾ ਪਿਓ ਦਰਸ਼ਨ ਸਿੰਘ ਬਈ, ਪਿੰਡ ਜਗ੍ਹਾ, ਦੋਨੇ ਉਹਦੇ ਭਰਾ ਵੀਰੇ। ਤੇ ਅਲਵੇਲ ਸਿੰਘ, ਉਹਦਾ ਪਿੰਡ ਰਾਮਾ ਵੀਰੇ, ਜ਼ਿਲ੍ਹਾ ਬਠਿੰਡਾ, ਨਗਰ ਕੌਂਸਲ ਦੀ ਪ੍ਰਧਾਨ ਉਹਦੀ ਮਾਤਾ ਵੀਰੇ। ਤੇ ਕੌਰ ਸਿੰਘ, ਸਾਬਕਾ ਪ੍ਰਧਾਨ ਨਗਰ ਕੌਂਸਲ ਰਾਮਾ, ਪਿਓ ਦਾ ਨਾਮ ਦਲਵਾਰਾ ਸਿੰਘ। ਚੇਤ ਸਿੰਘ ਉਰਫ ਗੁਰਚੇਤ, ਪਿੰਡ ਰਾਮਾ ਵੀਰੇ। ਅਲਵੇਲ ਸਿੰਘ, ਇਹ ਸਾਰਾ ਪਰਿਵਾਰ ਵੀ ਇਹਨਾਂ ਦਾ ਮੇਰੀ ਮੌਤ ਦੇ ਜ਼ਿੰਮੇਵਾਰ ਹੈ। ਜੇ ਮੈਨੂੰ ਕੁਝ ਹੋ ਗਿਆ, ਮੇਰੀਆਂ ਲੱਤਾਂ ਤੋੜ ਕੇ ਬਈ ਗੁੰਡੇ ਭੇਜ ਕੇ, ਤਿੰਨ ਗੱਡੀਆਂ ਸੀ ਬਈ, ਪੰਦਰਾਂ ਵੀਹ ਬੰਦੇ ਸੀਗੇ ਬਈ ਚੰਨੋ ਟੋਲ ਪਲਾਜ਼ੇ ਤੇ। ਮੇਰੇ ਭਰਾ ਨੂੰ ਬੇਨਤੀ ਹੈ ਮੇਰੇ ਹੱਟ ਨਾ ਵੇਚੇ।
ਚੰਨੋ ਸ਼ਰ ਚੰਨੋ ਢਾਬੇ ਤੇ।
ਹੈ ਵੀਰੇ?
ਚੰਨੋ ਸ਼ਰਮਾ ਢਾਬੇ ਤੇ।
ਚੰਨੋ ਸ਼ਰਮਾ ਢਾਬੇ ਤੇ ਵੀਰੇ। ਤੇ ਵੀਰੇ ਮੈਨੂੰ ਕਹੇ ਤੇਰਾ ਪਰਿਵਾਰ ਵੀ ਮਾਰਾਂਗੇ ਤੇ ਮੇਰੇ ਹੱਟ ਨਾ ਵੇਚੇ। ਮੇਰੇ ਭਰਾ ਨੂੰ ਮੇਰੀ ਬੇਨਤੀ ਹੈ ਬਈ ਇਹ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਬਈ ਇਹਨਾਂ ਤੇ। ਜਾਂ ਮੇਰੇ ਮੁਨਸ਼ੀ ਨੇ ਬਈ ਗੱਲ, ਮੇਰਾ ਮੁਨਸ਼ੀ ਆ ਜਿਹਦੀ ਮੈਂ ਗੱਡੀ ਚਲਾਉਣਾ ਵੀਰੇ ਗੈਸ ਵਾਲੀ, ਜਾਂ ਮੇਰੀ ਉਹਨੇ ਲੋਕੇਸ਼ਨ ਦਿੱਤੀ ਹੈ ਜਾਂ ਪੁਲਿਸ ਨੇ ਦਿੱਤੀ ਹੈ ਬਈ।
ਸੋ ਦਿਲਾਵਰ ਸਿੰਘ ਦੇ ਵੱਲੋਂ ਬਲਜਿੰਦਰ ਕੌਰ ਦੇ ਪਰਿਵਾਰ ਦੇ ਉੱਪਰ ਇਲਜ਼ਾਮ ਲਾਏ ਗਏ ਨੇ ਔਰ ਇੱਕ ਮੁਨਸ਼ੀ ਪੰਜਾਬ ਪੁਲਿਸ ਦਾ, ਜਿਸ ਨੇ ਇਹ ਸਾਰੀ ਲੋਕੇਸ਼ਨ ਸੈਂਡ ਕੀਤੀ ਸੀ, ਜਿਸ ਦੇ ਕਾਰਨ ਇਹ ਤਿੰਨ ਗੱਡੀਆਂ ਦੇ ਵਿੱਚ ਗੁੰਡੇ ਗਏ ਨੇ ਔਰ ਉਸ ਨੂੰ ਘੇਰ ਕੇ ਤੇ ਕੁੱਟਣਾ ਸ਼ੁਰੂ ਕੀਤਾ, ਉਸ ਨੂੰ ਬੁਰੀ ਤਰ੍ਹਾਂ ਉਸਦੇ ਲੱਤਾਂ ਤੋੜੀਆਂ ਨੇ। ਦਿਲਾਵਰ ਸਿੰਘ ਦੇ ਵੱਲੋਂ ਜੋ ਪ੍ਰੋਫੈਸਰ ਬਲਜਿੰਦਰ ਕੌਰ ਦੇ ਪਰਿਵਾਰ ਦੇ ਉੱਪਰ ਔਰ ਐਮ ਐਲ ਏ ਸਾਹਿਬ ਦੇ ਉੱਪਰ ਇਲਜ਼ਾਮ ਲਾਏ ਗਏ ਨੇ। ਜਦੋਂ ਕਿ ਅਸੀਂ ਪ੍ਰੋਫੈਸਰ ਬਲਜਿੰਦਰ ਕੌਰ ਦਾ ਪੱਖ ਜਾਣਨਾ ਚਾਹਾਂਗੇ, ਪਰ ਬਲਜਿੰਦਰ ਕੌਰ ਦੇ ਨਾਲ ਸੰਪਰਕ ਨਹੀਂ ਹੋ ਰਿਹਾ। ਸੋ ਪ੍ਰੋਫੈਸਰ ਬਲਜਿੰਦਰ ਕੌਰ ਨੂੰ ਜੋ ਹੁਣ ਮੰਤਰੀ ਮੰਡਲ ਵਿੱਚ ਵੀ ਸ਼ਾਮਲ ਨਹੀਂ ਕੀਤਾ ਗਿਆ ਔਰ ਆਮ ਆਦਮੀ ਪਾਰਟੀ ਦੇ ਵੱਲੋਂ ਉਸ ਦੇ ਉੱਪਰ ਕੀ ਕਾਰਵਾਈ ਕੀਤੀ ਜਾਵੇਗੀ, ਅਜੇ ਤੱਕ ਬਲਜਿੰਦਰ ਕੌਰ ਦਾ ਆਪਣਾ ਪੱਖ ਨਹੀਂ ਆਇਆ। ਜੋ ਮੀਡੀਆ ਦੇ ਵਿੱਚ ਜਿਹੜਾ ਵੀ ਕੋਈ ਵਿਧਾਇਕ ਜਾਂ ਕੋਈ ਕਿਸੇ ਦੇ ਉੱਪਰ ਇਲਜ਼ਾਮ ਲੱਗਦੇ ਨੇ, ਉਹ ਆਪਣਾ ਮੀਡੀਆ ਦੇ ਵਿੱਚ ਪੱਖ ਜ਼ਰੂਰ ਦਿੰਦਾ ਹੈ, ਪਰ ਅਜੇ ਤੱਕ ਪ੍ਰੋਫੈਸਰ ਬਲਜਿੰਦਰ ਕੌਰ ਨੇ ਆਪਣਾ ਕੋਈ ਪੱਖ ਨਹੀਂ ਦਿੱਤਾ, ਜਿਸ ਕਰਕੇ ਉਹਨਾਂ ਨੇ ਚੁੱਪ ਧਾਰੀ ਹੋਈ ਹੈ। ਕਿਤੇ ਨਾ ਕਿਤੇ ਜ਼ਰੂਰ ਦਾਲ ਵਿੱਚ ਕਾਲਾ ਹੈ, ਜੋ ਕਿ ਦਿਲਾਵਰ ਸਿੰਘ, ਜਿਹੜਾ ਪ੍ਰੋਫੈਸਰ ਬਲਜਿੰਦਰ ਕੌਰ ਦੇ ਨਾਲ ਰਹਿੰਦਾ ਸੀ, ਉਸਨੇ ਇਹ ਗੰਭੀਰ ਇਲਜ਼ਾਮ ਲਾਏ ਨੇ। ਹੁਣ ਉਸ ਦਾ ਇਹ ਨਹੀਂ ਪਤਾ ਕਿ ਉਸ ਨੂੰ ਕਿਸ ਤਰ੍ਹਾਂ ਦਾ ਜੋ ਅੱਗੇ ਮਾਰ ਵੀ ਦਿੱਤਾ ਜਾ ਸਕਦਾ। ਉਸਨੇ ਆਪਣੇ ਆਪ ਨੂੰ ਕਿਹਾ ਕਿ ਮੇਰੇ ਪਰਿਵਾਰ ਨੂੰ ਮਰਵਾਉਣ ਵਾਸਤੇ ਜੋ ਐਮ ਐਲ ਏ ਸਾਹਿਬ ਇਹ ਚਾਲ ਚੱਲ ਰਹੇ ਨੇ। ਸੋ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਦੂਸਰੀਆਂ ਪਾਰਟੀਆਂ ਵੱਲੋਂ ਗੁੰਡਾਗਰਦੀ ਕੀਤੀ ਜਾਂਦੀ ਸੀ, ਜੋ ਮਨੀਸ਼ ਸਿਸੋਦੀਆ ਨੇ ਆਪਣਾ ਬਿਆਨ ਦਿੱਤਾ, ਇਸੇ ਤਰ੍ਹਾਂ ਸੁਖਬੀਰ ਬਾਦਲ ਬਿਆਨ ਦਿਆ ਕਰਦਾ ਸੀ। ਸੁਖਬੀਰ ਬਾਦਲ ਨੇ ਆਪਣੇ ਬਿਆਨਾਂ ਤੋਂ ਕਰਕੇ ਲੋਕਾਂ ਨੇ ਉਸ ਨੂੰ ਨਕਾਰ ਦਿੱਤਾ, ਜੋ ਪੱਚੀ ਸਾਲ ਰਾਜ ਕਰਨ ਦਾ ਹੰਕਾਰ ਦੇ ਵਿੱਚ ਬਿਆਨ ਦਿੰਦੇ ਸੀ ਔਰ ਇਹਨਾਂ ਨੇ ਆਪਣਾ ਇੱਕ ਯੂਥ ਅਕਾਲੀ ਦਲ ਬਣਾਇਆ ਸੀ, ਜਿਹੜਾ ਇਸੇ ਤਰ੍ਹਾਂ ਗੁੰਡਾਗਰਦੀ ਕਰਦਾ ਸੀ। ਯੂਥ ਅਕਾਲੀ ਦਲ ਨੇ ਜੋ ਰੇਤ ਮਾਫੀਆ, ਭੂ ਮਾਫੀਆ ਜਾਂ ਇਹਨਾਂ ਥਾਣੀ ਪੈਸਾ ਇਕੱਠਾ ਕਰਕੇ ਲੋਕਾਂ ਤੋਂ ਉਹ ਪੈਸਾ ਅੱਗੇ ਸੁਖਬੀਰ ਬਾਦਲ ਤੱਕ ਪਹੁੰਚਾਉਂਦੇ ਸੀ, ਜਿਸ ਕਰਕੇ ਲੋਕਾਂ ਨੇ ਅਕਾਲੀ ਦਲ ਦਾ ਹਸ਼ਰ ਕੀਤਾ। ਹੁਣ ਆਮ ਆਦਮੀ ਪਾਰਟੀ ਦਾ ਵੀ ਹਸ਼ਰ ਹੋ ਸਕਦਾ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਜੋ ਇਹ ਲੋਕਾਂ ਦੇ ਉੱਪਰ ਗੁੰਡਾਗਰਦੀ ਔਰ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਪੰਜਾਬ ਦੇ ਲੋਕ ਨੇ ਦਬਣ ਵਾਲੇ ਨਹੀਂ। ਸੋ ਆਮ ਆਦਮੀ ਪਾਰਟੀ ਦੇ ਵਿੱਚ ਪ੍ਰੋਫੈਸਰ ਬਲਜਿੰਦਰ ਕੌਰ ਬੁਰੀ ਤਰ੍ਹਾਂ ਘਿਰ ਗਏ ਨੇ, ਬੁਰੀ ਤਰ੍ਹਾਂ ਫਸ ਚੁੱਕੇ ਨੇ। ਹੁਣ ਆਮ ਆਦਮੀ ਪਾਰਟੀ ਇਹਨਾਂ ਦੇ ਉੱਪਰ ਵੱਡੀ ਕਾਰਵਾਈ ਕਰੇਗੀ।